ਹਾਂ ਯਾਰ 581 ਪਿੰਡਾਂ ਪੰਜਾਬ ਦੇ ਉਹਨਾਂ ਚੋਂ 11000 ਪਿੰਡਾਂ ਦਾ ਪਾਣੀ ਪੀਣ ਯੋਗ ਨਹੀਂ ਜਰੇਨੀਅਮ ਆ ਬਈ ਕਿੱਥੋਂ ਆ ਇੱਥੇ ਫੈਕਟਰੀਆਂ ਜਿਹੜੀਆਂ ਸਾਈਨਾਈਡ ਜ਼ੀਰੇ ਦੇ ਆਲੇ ਦੁਆਲੇ ਜਿਹੜੇ ਪਿੰਡਾਂ ਦੇ ਵਿੱਚ ਆ ਉੱਥੇ ਰਿਪੋਰਟ ਆਈ ਆ ਜਿਹੜੇ ਲੋਕਨ ਕੱਢੀ ਮੈਂ ਕੋੜੋ ਨਹੀਂ ਕਹ ਰਿਹਾ ਮੈਂ ਹਰ ਇੱਕ ਚੀਜ਼ ਦੇ ਨਾਲ ਪ੍ਰੂਫ ਲਾਉਣਾ ਉੱਥੇ ਹੈਗੀ ਆ ਸਾਈਨਾਈਡ ਤੁਹਾਨੂੰ ਪਤਾ ਹੀ ਹੋਊ ਐ ਪੁਰਾਣੀਆਂ ਫਿਲਮਾਂ ਜਿਹੜਾ ਨਾ ਦੇਖ ਹਾਂ ਨਾ ਮੈਂ ਮਰ ਗਿਆ ਇਹਦੀ ਬੰਦਾ ਉਹਦੇ ਘੁੱਟ ਮਾਤਰਾ ਚ ਤੇ ਹੁਣ ਸਭ ਜਿਹੜਾ ਬੰਦੇ ਨੂੰ ਹੁਣ ਤੁਸੀਂ ਸ਼ਰਾਬ ਸਾਡੇ ਦੀਆਂ ਫੈਕਟਰੀਆਂ ਜਿੰਨੀਆਂ ਬਣਦੀਆਂ ਸ਼ਰਾਬ ਵਗੈਰਾ ਇੱਥ ਜੋ ਗੰਦੀ ਫੈਕਟਰੀ ਇੱਥੇ ਆ ਪੰਜਾਬ ਨੂੰ ਭਾਜੀ ਫੈਕਟਰੀਆਂ ਦੀ ਲੋਡ ਆ ਪਰ ਕਿਹੜੀ ਸਭ ਤੋਂ ਜ਼ਿਆਦਾ ਅਨਾਜ ਇਹ ਖਿੱਤਾ ਪੈਦਾ ਕਰਦਾ ਹਰਿਆਣਾ ਤੇ ਪੰਜਾਬ ਪੂਰੇ ਇੰਡੀਆ ਦੇ ਇਹ ਖੇਤੀ ਪ੍ਰਧਾਨ ਸੂਬਾ ਸਾਨੂੰ ਖੇਤੀ ਨਾਲ ਰਿਲੇਟਡ ਸਨਿਤ ਚਾਹੀਦੀ ਹੈ ਤਾਂ ਸਮਝ ਗਿਆ ਫੂਡ ਪ੍ਰੋਸੈਸਿੰਗ ਹੋਈ ਜਾਂ ਫੂਡ ਤੋਂ ਬਣਨੇ ਵਾਲੀਆਂ ਚੀਜ਼ਾਂ ਹੋ ਗਈਆਂ ਆ ਮੰਨ ਲਓ ਪੀ ਪ੍ਰੋਟੀਨ ਆ ਗਿਆ ਅੱਜ ਕੱਲ ਵੈਜ ਪ੍ਰੋਟੀਨ ਖਾਂਦੇ ਆ ਜਿਹੜੇ ਨੌਨ ਵੈਜ ਨਹੀਂ ਲੈਣੇ ਹਨ ਉਹ ਸਬਜ਼ੀਆਂ ਤੋਂ ਚੀਜ਼ਾਂ ਬਣਦੀਆਂ ਆ ਉਹਨਾਂ ਨੂੰ ਪ੍ਰੋਸੈਸਿੰਗ ਕਰਕੇ ਲੰਬੇ ਸਮੇਂ ਲਈ ਕਿੱਦਾਂ ਰੱਖਦੇ ਇਹਦੇ ਨਾਲ ਜਿਹੜੀ ਰਿਲੇਟਡ ਆ ਖੇਤੀ ਦੇ ਵਿੱਚ ਬਹੁਤ ਸਕੋਪ ਹੈਗਾ ਸਾਨੂੰ ਲੋੜ ਆ ਸੌਫਟਵੇ ਬਿਕ ਨਾਲ ਸੰਬੰਧਿਤ ਜਿਹੜੀ ਸੰਨਤ ਆ ਉਹਦੀ ਲੋੜ ਆ ਸਾਂ ਹਾਂ ਸਾਨੂੰ ਆਈਟੀ ਸੈਕਟਰ ਦੀ ਲੋੜ ਆ ਤੇ ਸਾਨੂੰ ਲੋੜ ਆ ਏਆਈ ਨਾਲ ਸੰਬੰਧਿਤ ਬਿਜ਼ਨਸ ਸੰਨਤ ਫੈਕਟਰੀਆਂ ਜਾਂ ਐਦਾਂ ਦਾ ਸਿਸਟਮ ਹੋਣਾ ਹੁਣ ਅਹਮਦਾਬਾਦ ਨੂੰ ਏਆਈ ਹੱਬ ਬਣਾਉਣ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਬੜਾ ਤਕੜਾ ਪੈਸਾ ਲਾਇਆ ਯਾਰ ਯਾਰੀ ਐਦਾਂ ਦੀ ਸੰਨਤ ਪੰਜਾਬ ਚ ਕਿਉਂ ਨਹੀਂ ਲਿਆਉਂਦੇ ਹੈਗੇ ਤੁਸੀਂ ਉਹ ਫੈਕਟਰੀ ਚੱਕ ਕੇ ਲਿਆਉਣਾ ਜਿਹੜੀ ਪੂਰੇ ਇੰਡੀਆ ਚ ਕਿਤੇ ਲੱਗਦੀ ਨਹੀਂ ਉਹਨਾਂ ਨੂੰ ਪਤਾ ਆ ਪਏ ਪਾਣੀ ਖਰਾਬ ਕਰੂਗੀ ਜਾਂ ਹਵਾ ਦੂਸ਼ਿਤ ਕਰੂਗੀ